ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ ਸਾਢੇ ਬਾਰਾਂ ਦਾ, ਸਾਢੇ ਬਾਰਾਂ ਵਜੇ ਵਲੋਗ ਸ਼ੁਰੂ ਕਰ ਰਹੀ ਕਰ ਰਹੀ ਹਾਂ। ਵੈਸੇ ਮੈਂ ਸਵੇਰੇ ਥੋੜ੍ਹੇ ਥੋੜ੍ਹੇ ਕਲਿੱਪਸ ਰਿਕਾਰਡ ਕਰੇ ਨੇ, ਉਹ ਵੀ ਮੈਂ ਐਡ ਕਰ ਦੂੰਗੀ। ਤੇ ਸਾਢੇ ਬਾਰਾਂ ਵਜੇ ਸ਼ੁਰੂ ਕਰ ਰਹੀ ਹਾਂ ਵਲੋਗ। ਇੱਧਰ ਚੇਅਰ 'ਤੇ ਪਏ ਨੇ ਕੱਪੜੇ, ਬਾਹਰ ਉਤਾਰ ਕੇ ਲੈ ਕੇ ਆਈ, ਕੱਲ੍ਹ ਧੋਤੇ ਸੀਗੇ ਥੋੜ੍ਹੇ ਥੋੜ੍ਹੇ, ਮੈਨੂੰ ਸਲਾਬੇ ਲੱਗਿਆ, ਅੱਜ ਫੇਰ ਧੁੱਪ ਲਵਾਈ ਹੈ, ਸਾਂਭੂੰਗੀ। ਇੱਕ ਦੋ ਚਾਰ ਪ੍ਰੈਸ ਵਾਲੇ ਨੇ, ਇੱਕ ਦੋ ਤਹਿ ਵਾਲੇ ਨੇ, ਉਹ ਕਰੂੰਗੀ। ਟੋਵਲ ਨੇ ਇਹਦੇ ਵਿੱਚ ਨਾਲ ਹੀ। ਇੱਕ ਅਮਰੂਦ ਖਾਧਾ ਤੋੜ ਕੇ ਤਾਜ਼ਾ ਬਾੜੀ ਚੋਂ। ਦੁਪਹਿਰੇ ਮੈਨੂੰ ਆਦਤ ਆ, ਮੈਂ ਦੁਪਹਿਰੇ ਹਰ ਰੋਜ਼ ਇੱਕ ਅਮਰੂਦ ਖਾਣੀ ਖਾਣੀ। ਕਈ ਵਾਰ ਮੈਨੂੰ ਦੋ ਮਿਲ ਜਾਣ, ਦੋ ਵੀ ਖਾਣੀ ਨਹੀਂ, ਇੱਕ ਅਮਰੂਦ ਤਾਂ ਮੈਂ ਖਾਣਾ ਹੀ ਖਾਣਾ ਵੀ ਇੰਨੇ ਮਿੱਠੇ ਟੇਸਟੀ ਅਮਰੂਦ ਨੇ, ਪਰ ਮਿਲਦੇ ਘੱਟ ਨੇ ਹੁਣ, ਕਿਉਂਕਿ ਪੱਕ ਨਹੀਂ ਰਿਹਾ ਕਿ ਕੱਚੇ ਨੇ। ਧੁੱਪ ਬਾਹਰ ਬਹੁਤ ਤੇਜ਼ ਆ, ਥੋੜ੍ਹੇ ਟਾਈਮ ਲਈ ਬੈਠੀ ਸੀ, ਫਿਰ ਧੁੱਪੇ ਬੈਠਿਆ ਨਹੀਂ ਗਿਆ, ਫਿਰ ਅੰਦਰ ਆ ਗਈ ਹੈ ਨਾ। ਅੰਦਰ ਆ ਕੇ ਇੰਝ ਕਰਦਾ ਥੋੜ੍ਹਾ ਜਿਹਾ ਧੁੱਪੇ ਨਿਕਲ ਜੀ, ਧੁੱਪੇ ਹੁੰਦਾ ਅੰਦਰ ਚੱਲ ਜੇ, ਐਂ ਹੋਈ ਜਾਂਦੇ ਆ। ਅਤੇ ਹਾਲੇ ਲੰਚ ਵਿੱਚ ਟਾਈਮ ਪਿਆ ਸੀ, ਮੈਂ ਸੋਚ ਰਹੀ ਹਾਂ ਵਾਸ਼ਿੰਗ ਏਰੀਆ ਜਿਹੜਾ ਲਾਂਡਰੀ ਰੂਮ ਹੈ, ਮਸ਼ੀਨਾਂ ਵਾਲਾ ਕਮਰਾ ਵੀ ਮੈਂ ਉਹਦੀ ਮੈਂ ਸਫਾਈ ਕਰਾਂ, ਝਾੜੂ ਪੋਚਾ ਕਰਦਾ ਉਹਦੇ ਵਿੱਚ। ਟਾਈਲਸ 'ਤੇ ਗਿੱਲਾ ਕੱਪੜਾ ਮਾਰੂੰਗੀ, ਫਲੋਰ 'ਤੇ ਝਾੜੂ ਪੋਚਾ ਕਰ ਦੂੰਗੀ। ਉਹਦੇ ਵਿੱਚ ਮੈਂ ਪੋਚਾ ਖੁਦ ਹੀ ਲਗਾਉਂਦੀ ਹੁੰਦੀ ਹਾਂ, ਮੈਂ ਹੈਲਪਰ ਤੋਂ ਨਹੀਂ ਮੈਂ ਲਗਵਾਇਆ। ਜੇ ਮੈਂ ਉਹ ਤੋਂ ਲਗਵਾਵਾਂ ਲਗਵਾਉਣੀ ਹੈ ਉਹਨੂੰ ਮੈਂ ਕਹਿੰਦੀ ਹਾਂ ਪੋਚਾ ਲਗਾਉਣ ਲਈ, ਸਿਰਫ ਅੱਗੇ ਅੱਗੇ ਕਹਿੰਦੀ ਹੁੰਦੀ ਹਾਂ ਖਾਲੀ ਜਗ੍ਹਾ 'ਤੇ ਲਗਾ ਦੇ, ਮਸ਼ੀਨਾਂ ਦੇ ਨੀਚੇ ਨਹੀਂ ਮੈਂ ਉਹ ਤੋਂ ਲਗਵਾਇਆ। ਅਤੇ ਮੈਂ ਸੋਚ ਰਹੀ ਹਾਂ ਅੱਜ ਮੈਂ ਅੱਛੀ ਤਰ੍ਹਾਂ ਇੱਕ ਵਾਰ ਉਹਦੀ ਵਾਸ਼ਿੰਗ ਏਰੀਆ ਦੀ cleaning ਕਰਦਾ ਅਤੇ ਉਹ cleaning ਕਰਦੀ ਹਾਂ। ਬਾਹਰ ਵਾਲੀ ਕਿਚਨ ਦੀ ਜਿਹੜੀ ਸ਼ੈਲਫ ਗੈਸ ਆ ਥੋੜ੍ਹਾ ਜਿਹਾ, ਉਹ 'ਤੇ ਵੀ ਕੱਪੜਾ ਮਾਰੂੰਗੀ। ਆਹ ਦੋ ਕੰਮ ਮੇਨ ਅੱਜ ਮੈਂ ਲਿਸਟ ਵਿੱਚ ਰੱਖੇ ਨੇ। ਡਸਟਿੰਗ ਕੁਛ ਨਹੀਂ ਕਰੀ, ਜਸਟ ਲੌਬੀ ਦੀ cleaning ਕਰੀ ਥੋੜ੍ਹੀ ਬਹੁਤੀ। ਡਸਟਿੰਗ ਅੱਜ ਮੈਂ ਕੁਛ ਨਹੀਂ ਕਰੀ, ਖਾਣ ਪਕਾਉਣ ਹੀ ਕਰਿਆ। ਚਲੋ ਮੈਂ ਕਿਹਾ ਚਲੋ ਇੰਨਾ ਕੁ ਕੰਮ ਤਾਂ ਕਰੀਏ, ਜਮਾਂ ਵਿਹਲੇ ਬੈਠਣ ਨਾਲੋਂ ਕੁਛ ਤਾਂ ਮਨ ਨੂੰ ਐਂ ਲੱਗੇ ਵੀ ਹਾਂ ਕੰਮ ਹੋਏ ਨੇ। ਉਹ ਵੀ ਵਾਸ਼ਿੰਗ ਏਰੀਆ ਨਾ ਗੰਦਾ ਬਹੁਤ ਹੋਇਆ ਪਿਆ, ਨੀਚੋਂ ਮਸ਼ੀਨਾਂ ਦੇ ਨੀਚੇ ਬਹੁਤ ਗੰਦਾ ਹੋਇਆ ਪਿਆ ਫਲੋਰ, ਅਤੇ ਉਹਦੀ ਸਫਾਈ ਕਰਦੀ ਹਾਂ ਅੱਜ ਮੈਂ। ਪੋਚਾ ਲਗਾ ਕੇ ਆਉਂਦੀ ਅੱਛੀ ਤਰ੍ਹਾਂ, ਮਸ਼ੀਨਾਂ ਇੱਧਰ ਉੱਧਰ ਕਰਕੇ ਨੀਚੇ ਪੋਚਾ ਲਗਾਉਣ ਵਾਲਾ ਹੋਇਆ ਪਿਆ, ਉਹ ਗੰਦਾ, ਨੀਚੇ ਜਾਲੇ ਜੂਲੇ ਲੱਗੇ ਪਏ ਨੇ, ਕੂੜਾ ਜਮ੍ਹਾਂ ਹੋਇਆ ਪਿਆ, ਥੱਲੋਂ ਸਫਾਈ ਨਹੀਂ ਹੋਈ, ਕਾਫੀ ਟਾਈਮ ਹੋ ਗਿਆ ਮੇਰੇ ਤੋਂ ਪੋਚਾ ਹੀ ਨਹੀਂ ਲੱਗਿਆ ਵਾਸ਼ਿੰਗ ਏਰੀਆ 'ਚ। ਇਹ ਮਾਰਨਿੰਗ ਦਾ ਟਾਈਮ ਸੀ ਅਤੇ ਮੈਂ ਲਗਾ ਰਹੀ ਸੀ ਤੜਕਾ, ਤਿਆਰ ਕਰ ਰਹੀ ਸੀ ਸਾਗ ਦਾ, ਸਾਗ ਨੂੰ ਤੜਕਾ ਲਗਾਉਂਗੀ। ਅਤੇ ਮੈਨੂੰ ਇੱਕ ਇੱਕ ਵਾਰੀ ਕਮੈਂਟ ਵੀ ਆਇਆ ਸੀ ਕਿ ਤੁਸੀਂ ਸਾਗ ਅਤੇ ਮੱਕੀ ਦੀ ਰੋਟੀ ਨਹੀਂ ਬਣਾਉਂਦੇ। ਸਾਗ ਅਸੀਂ ਬਹੁਤ ਘੱਟ ਬਣਾਉਂਦੇ, ਸਾਡੇ ਘਰੇ ਸਾਗ ਬਹੁਤ ਘੱਟ ਖਾਧਾ ਜਾਂਦਾ। ਮੰਮੀ ਸ਼ੌਕੀਨ ਨੇ ਸਾਗ ਦੇ, ਮੈਂ ਇੱਕ ਅੱਧੇ ਵਾਰ ਖਾ ਲੈਂਦੀ, ਪਰ ਮੈਥੋਂ ਲਗਾਤਾਰ ਨਹੀਂ ਐਂ ਖਾਧਾ ਜਾਂਦਾ ਵੀ ਇੱਕ ਵਾਰ ਤੁਸੀਂ ਪਤੀਲਾ ਭਰ ਕੇ ਬਣਾ ਲਓ, ਚਾਰ ਦਿਨ ਹਫ਼ਤਾ ਖਾਈ ਚੱਲੋ, ਉਵੇਂ ਨਹੀਂ। ਦਵਿੰਦਰ ਵੀ ਬਹੁਤ ਘੱਟ ਖਾਂਦੇ ਨੇ, ਦਵਿੰਦਰ ਬਹੁਤ ਘੱਟ ਸਾਗ ਖਾਂਦੇ ਨੇ, ਅਤੇ ਤਾਂ ਕਰਕੇ ਸਾਗ ਅਸੀਂ ਘੱਟ ਬਣਾਉਂਦੇ। ਹੁਣ ਮੰਮੀ ਨੇ ਭੇਜਿਆ ਸਾਗ, ਕੱਲ੍ਹ ਦਵਿੰਦਰ ਗਏ ਸੀ ਅਤੇ ਮੰਮੀ ਨੇ ਸਾਗ ਭੇਜਿਆ ਸੀਗਾ ਸਾਗ, ਅਤੇ ਮੈਂ ਲਗਾ ਰਹੀ ਸੀ ਤੜਕਾ ਸਾਗ ਨੂੰ। ਤੜਕਾ ਲਗਾ ਲਾ। ਇੱਕ ਸਾਡੇ ਆਏਂ ਵੀ ਆ, ਅੱਧੀ ਫੈਮਿਲੀ ਬਿਨ ਤੜਕੇ ਤੋਂ ਖਾਂਦੀ ਆ, ਅੱਧੀ ਤੜਕੇ ਵਾਲੇ ਖਾਂਦੀ ਆ, ਤਾਂ ਕਰਕੇ ਇਹ ਗੱਲ ਵੀ ਹੋ ਜਾਂਦੀ ਹੈ। ਬਾਕੀ ਸਾਗ ਸਾਡੇ ਤਾਂ ਮੰਮੀ ਖਾਂਦੇ ਨੇ, ਲਗਾਤਾਰ ਖਾ ਲੈਂਦੇ ਨੇ ਮੰਮੀ, ਚਾਹੇ ਰੋਜ਼ ਦੇਈ ਚਲੋ, ਪਰ ਹੋਰ ਨਹੀਂ ਕੋਈ ਇੰਨਾ ਸਾਗ ਖਾਂਦਾ ਹੈਗਾ। ਮੇਰੇ ਤੋਂ ਵੀ ਨਹੀਂ ਖਾਧਾ ਜਾਂਦਾ। ਇੱਕ ਦਿਨ 'ਚ ਇੱਕ ਵਾਰ ਖਾ ਲਿਆ ਬਸ ਇੰਨਾ ਫਿਰ ਦੂਜੇ ਦਿਨ ਮੇਰਾ ਤਾਂ ਖਾਣ ਨੂੰ ਜੀਅ ਨਹੀਂ ਕਰਦਾ ਹੈਗਾ। ਥੋੜ੍ਹਾ ਗੈਪ ਜਿਹਾ ਦੇ ਕੇ ਖਾਣ ਨੂੰ ਜੀਅ ਕਰਦਾ ਅਤੇ ਲਗਾਤਾਰ ਨਹੀਂ ਖਾਧਾ ਜਾਂਦਾ।
ਅਤੇ ਇੱਧਰ ਲਗਾ ਰਹੇ ਹਾਂ ਤੜਕਾ ਸਾਗ ਨੂੰ। ਬੜੀ ਅੱਛੀ ਖੁਸ਼ਬੂ ਆ ਰਹੀ ਤੜਕਾ ਲਗਾਉਣਾ ਜਦੋਂ, ਬੜੀ ਅੱਛੀ ਖੁਸ਼ਬੂ ਆਉਂਦੀ ਹੈ। ਮੈਂ ਦੁਪਹਿਰੇ ਲੰਚ ਵਿੱਚ ਖਾਊਂਗੀ ਸਾਗ, ਫਿਰ ਤੜਕਾ ਲਗਾ ਕੇ ਹੁਣ ਮੈਂ ਰੱਖ ਦੂੰਗੀ। ਫਿਰ ਜਿਹਨੇ ਬਿਨ ਤੜਕੇ ਤੋਂ ਖਾਣਾ ਹੋਊਗਾ, ਉਹ ਬਿਨਾਂ ਤੜਕੇ ਤੋਂ ਵੀ ਸਾਗ ਪਿਆ, ਉਹਨੂੰ ਉਵੇਂ ਜਿਵੇਂ ਗਰਮ ਹੋ ਜਾਊਗਾ। ਸੋ ਫਿਰ ਫਿਰ ਮੋਰਨਿੰਗ 'ਚ ਸਬਜ਼ੀ ਦੀ ਟੈਨਸ਼ਨ ਹੋਈ ਖਤਮ, ਸਾਗ ਨੂੰ ਲਗਾਤਾ ਤੜਕਾ। ਵੈਸੇ ਮੇਰੇ ਕੋਲ ਰਾਤ ਸਬਜ਼ੀ ਬਣਾਈ ਸੀ ਮੈਂ ਆਲੂ ਮਟਰ ਦੀ, ਉਹ ਵੀ ਪਈ ਹੈ ਅਤੇ ਸਾਗ ਵੀ ਹੋ ਗਿਆ। ਅਤੇ ਹੁਣ ਮੈਂ ਕਰ ਰਹੀ ਹਾਂ ਆਪਣੇ ਬ੍ਰੇਕਫਾਸਟ ਦੀ ਤਿਆਰੀ ਓਟ ਮੀਲ ਦੀ। ਮੈਂ ਦੁੱਧ ਵਿੱਚ ਪਾ ਲਏ ਸੀ ਓਟਸ ਅਤੇ ਇੱਕ ਬੋਇਲ ਜਦੋਂ ਆ ਗਿਆ ਨਾ, ਫਿਰ ਉਹਦੇ ਵਿੱਚ ਮੈਂ ਪਾ ਦਿੰਦੀ ਹੁੰਦੀ ਡਰਾਈ ਫਰੂਟ। ਡਰਾਈ ਫਰੂਟ 'ਚ ਮੈਂ ਬਦਾਮ ਅਤੇ ਅਖਰੋਟ ਲਏ ਨੇ, ਪੰਜ ਛੇ ਗਿਰੀਆਂ ਬਦਾਮ ਦੀਆਂ ਅਤੇ ਦੋ ਅਖਰੋਟ। ਉਹਨਾਂ ਨੂੰ ਹਲਕਾ ਜਿਹਾ ਕਰਸ਼ ਕਰਕੇ ਅਤੇ ਦੁੱਧ ਵਿੱਚ ਡਰਾਈ ਫਰੂਟ ਵੀ ਪਾ ਦੇ ਤਾਂ ਕਿ ਥੋੜ੍ਹੇ ਸੋਫਟ ਹੋ ਜਾਣ, ਅਤੇ ਗੈਸ ਕਰ ਦੂੰ ਬੰਦ। ਅੱਧੇ ਘੰਟੇ ਲਈ ਮੈਂ ਰੱਖੂੰਗੀ ਤਾਂ ਕਿ ਓਟਸ ਜਿਹੜੇ ਨੇ ਸੋਫਟ ਹੋ ਜਾਣ, ਦੁੱਧ ਸੋਕ ਲੈਣ ਅਤੇ ਡਰਾਈ ਫਰੂਟ ਵੀ ਸੋਫਟ ਹੋ ਜਾਣ। ਅੱਧੇ ਘੰਟੇ ਬਾਅਦ ਫਿਰ ਜੋ ਆਪਾਂ ਆਪਣਾ ਬ੍ਰੇਕਫਾਸਟ ਕਰਨਾ, ਫਿਰ ਉਹ ਤੋਂ ਮੈਂ ਬਾਊਲ 'ਚ ਟ੍ਰਾਂਸਫਰ ਕਰ ਲੂੰਗੀ ਓਟਸ ਨੂੰ। ਅਤੇ ਇਹਦੇ ਵਿੱਚ ਮਿਠਾਸ ਲਈ ਪਾਊਂਗੀ ਮੈਂ ਹਨੀ। ਮੈਂ ਹਨੀ ਪਾ ਐਡ ਕਰਦੀ ਹੁੰਦੀ ਇਹਦੇ ਵਿੱਚ, ਤੁਸੀਂ ਚਾਹੋ ਸ਼ੱਕਰ ਵੀ ਪਾ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ, ਪਰ ਹੈਲਦੀ ਆਪਸ਼ਨ ਦੇਖੀਏ ਤਾਂ ਆਪਾਂ ਹਨੀ ਹੈ। ਜੇ ਆਪਾਂ ਹੈਲਦੀ ਆਪਸ਼ਨ ਵੱਲ ਜਾਣਾ ਤਾਂ ਹਨੀ ਹੀ ਹੈਲਦੀ ਆਪਸ਼ਨ ਹੈ। ਇਹਦੇ ਵਿੱਚ ਮੈਂ ਪਾਤਾ ਸ਼ਹਿਦ ਥੋੜ੍ਹਾ ਜਿਹਾ। ਫਰੂਟਸ ਵੀ ਐਡ ਕਰ ਸਕਦੇ। ਮੈਂ ਅੱਜ ਫਰੂਟ ਨਹੀਂ ਖਾ ਰਹੀ, ਮੇਰਾ ਦਿਲ ਨਹੀਂ ਕਰ ਰਿਹਾ। ਬਨਾਨਾ ਵੀ ਹੈਗਾ ਸੀ ਘਰੇ ਅੱਜ, ਐਪਲ ਵੀ ਹੈਗਾ ਸੀ, ਪਰ ਮੇਰਾ ਦਿਲ ਨਹੀਂ ਕਰਦਾ ਫਰੂਟ ਐਡ ਕਰਨ ਨੂੰ। ਫਿਰ ਮੈਂ ਇਹਦੇ ਵਿੱਚ ਸੀਡਸ ਐਡ ਕਰ ਰਹੀ ਹਾਂ, pumpkin seeds and sunflower seeds, ਦੋਨੇ ਤਰ੍ਹਾਂ ਦੇ ਮੈਂ ਸੀਡਸ ਪਾ ਲਏ ਇਹਦੇ ਵਿੱਚ। ਅਤੇ ਹੁਣ ਇੰਜੋਏ ਕਰਦੇ ਹਾਂ ਆਪਣਾ ਬ੍ਰੇਕਫਾਸਟ। ਸਾਡੇ ਨਾ ਇਹ ਹੈ ਘਰੇ ਹਰ ਇੱਕ ਦਾ ਅਲੱਗ ਅਲੱਗ ਤਰ੍ਹਾਂ ਦਾ, ਜਿਹਨੇ ਜੋ ਖਾਣਾ ਉਹੀ ਬਣਦਾ। ਇੱਧਰ ਹੁਣ ਮੈਂ ਬਣਾ ਰਹੀ ਆਮਲੇਟ, ਰੋਟੀ ਵੀ ਬਣੀ ਆ, ਮੈਂ ਆਪਣੇ ਲਈ ਓਟਮੀਲ ਵੀ ਬਣਾਇਆ। ਬੇਟਾ ਕਹਿੰਦਾ ਮੈਂ ਕੁਛ ਨਹੀਂ ਖਾਣਾ, ਮੈਂ ਰੋਟੀ ਨਹੀਂ ਖਾਣੀ, ਮੈਨੂੰ ਆਮਲੇਟ ਬਣਾ ਦਿਓ। ਉਹਦੇ ਲਈ ਬਣਾ ਰਹੀ ਹਾਂ ਸਬਜ਼ੀਆਂ ਵਾਲਾ ਆਮਲੇਟ, ਵਿੱਚ ਕਾਫੀ ਸਾਰੀਆਂ ਸਬਜ਼ੀਆਂ ਪਾਈਆਂ ਨੇ, ਉਹਦੇ ਲਈ ਬਣ ਰਿਹਾ ਆਮਲੇਟ। ਇੱਦਾਂ ਸਭ ਦੀ ਅਲੱਗ ਅਲੱਗ ਚੋਇਸ ਹੁੰਦੀ ਹੈ, ਬਸ ਮੈਂ ਜਵਾਬ ਨਹੀਂ ਦਿੰਦੀ। ਜਿਹਨੇ ਜੋ ਖਾਣਾ, ਮੈਨੂੰ ਅਗਲਾ ਕਹਿ ਦਿੰਦਾ ਵੀ ਆਹ ਬਣਾ ਦਿਓ, ਮੈਂ ਆਹ ਖਾਣਾ, ਮੈਂ ਕਹਿੰਦੀ ਓਕੇ ਠੀਕ ਹੈ, ਹੈ ਨਾ। ਜੇ ਚਲੋ ਠੀਕ ਹੈ, ਕੋਈ ਇਹੋ ਜਿਹੀ ਚੀਜ਼ ਜ਼ਿਆਦਾ ਟਾਈਮ ਲੱਗਦਾ, ਮੇਰੀ ਤਿਆਰੀ ਜਾਂ ਅਲੱਗ ਗੱਲ ਹੈ। ਵੈਸੇ ਜਿਹਨੇ ਜੋ ਖਾਣਾ ਹੁੰਦਾ, ਜੋ ਮੈਨੂੰ ਕਹਿ ਦੇ ਵੀ ਮੈਂ ਆਹ ਚੀਜ਼ ਖਾਣੀ ਆ ਨਾ, ਤਾਂ ਉਹ ਮੇਰੀ ਕੋਸ਼ਿਸ਼ ਹੁੰਦੀ ਮੈਂ ਵੀ ਅਗਲੇ ਨੂੰ ਤਿਆਰੀ ਕਰਕੇ ਦੇਵਾਂ। ਇਸ ਟਾਈਮ 'ਤੇ ਕਿਚਨ ਦਾ ਸਾਰਾ ਕੰਮ ਹੋ ਗਿਆ ਸੀ ਡਨ। ਕਿਚਨ ਕਲੀਨ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਮੈਂ ਲੌਬੀ ਦੀ ਸੈਟਿੰਗ ਕਰਦਾ, ਅਰੇਂਜਮੈਂਟ ਕਰਦਾ ਹੈ ਨਾ, ਦੇ ਸੋਫੇ ਦੇ ਕਵਰ ਦੀ ਸੈਟਿੰਗ ਕਰਦਾ, ਡਸਟਿੰਗ ਕਰਦਾ ਸੈਂਟਰ ਟੇਬਲ ਦੀ, ਚੇਅਰਸ ਦੀ, ਇੰਨੇ ਕੁ ਨਾਲ ਚਲੋ ਵਧੀਆ ਲੱਗਦਾ। ਬਾਕੀ ਹੋਰ ਮੈਂ ਕਿਸੇ ਵੀ ਏਰੀਏ ਦੀ ਅੱਜ ਸਾਫ਼ ਸਫਾਈ ਨਹੀਂ ਲਈ, ਕੁਛ ਨਹੀਂ ਮੈਂ ਕਰਿਆ, ਡਸਟਿੰਗ ਨਹੀਂ ਕਰੀ, ਕਿਉਂਕਿ ਹੁਣ ਇੰਨਾ ਜ਼ਿਆਦਾ ਗੰਦਾ ਹੈ ਨਹੀਂ। ਦੋ ਤਿੰਨ ਦਿਨ ਪਹਿਲਾਂ ਮੈਂ ਡਸਟਿੰਗ ਆਲਰੇਡੀ ਕਰਕੇ ਹਟੀ ਹਾਂ, ਨਹੀਂ ਜ਼ਿਆਦਾ ਲੋੜ ਨਹੀਂ। ਫਿਰ ਮੈਂ ਕਿਹਾ ਰੋਜ਼ ਰੋਜ਼ ਵੀ ਕੀ ਖਪਣਾ ਇੱਕ ਕੰਮ 'ਤੇ। ਅਤੇ ਨਹਾ ਧੋ ਕੇ ਕਰਾਂਗੇ ਰੈਸਟ। ਬਸ ਸੈਂਟਰ ਟੇਬਲ ਸਾਫ਼ ਕੀਤਾ, ਸੋਫੇ ਦਾ ਕਵਰ ਝਾੜ ਕੇ ਵਿਛਾਤਾ। ਇੰਨੇ ਕੁ ਨਾਲ ਨਾ ਲੌਬੀ ਦੀ ਇੱਕ ਨੀਟ ਲੁੱਕ ਆਉਣ ਲੱਗ ਜਾਂਦੀ, ਕਿਉਂਕਿ ਮੇਨ ਅਟਰੈਕਸ਼ਨ ਆਪਣੇ ਘਰ ਦਾ ਜਿਹੜਾ ਸੈਂਟਰ ਪੁਆਇੰਟ ਆ, ਉਹ ਆਪਣਾ ਹੀ ਲੌਬੀ ਏਰੀਆ ਹੁੰਦਾ, ਲਿਵਿੰਗ ਏਰੀਆ ਹੁੰਦਾ, ਹੈ ਨਾ। ਤਾਂ ਕਰਕੇ ਇਹਨੂੰ ਮੈਨੂੰ ਲੱਗਦਾ ਪਰਸਨਲੀ ਕਿ ਇਹਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ, ਕਿਉਂਕਿ ਸਾਹਮਣੇ ਕਿਚਨ 'ਚ ਮੈਂ ਵੀ ਖਾਣਾ ਬਣਾਉਂਦੀ ਹਾਂ, ਜੇ ਇਹ ਏਰੀਆ ਗੰਦਾ ਹੋਊ, ਮੇਰੀ ਇਹਦੇ ਵੱਲ ਨਿਗ੍ਹਾ ਜਾਊ, ਮੈਨੂੰ ਵੀ ਅੱਛਾ ਨਹੀਂ ਲੱਗੂਗਾ।
ਸੋ ਟੇਬਲ ਕਰਤਾ ਅਰੇਂਜ, ਸਾਰਾ ਕਲੀਨ ਕਰਤਾ ਅਤੇ ਚੇਅਰਸ ਦਾ ਵੀ ਅੱਛੀ ਤਰ੍ਹਾਂ ਕੁਸ਼ਨਸ ਝਾੜ ਕੇ ਇੱਕ ਵਾਰ ਰੱਖ ਦੂੰਗੀ ਅਤੇ ਨਾਲੇ ਕੱਪੜਾ ਮਾਰ ਦੂੰਗੀ। ਇੰਨੇ ਨਾਲ ਆਪਣੀਆਂ ਜਿਹੜੀਆਂ ਚੇਅਰਸ ਨੇ ਸਾਫ਼ ਰਹਿਣਗੀਆਂ। ਹਲਕਾ ਫੁਲਕਾ ਜਿਹਾ ਕੱਪੜਾ ਰੋਜ਼ ਇੱਕ ਵਾਰ ਵੱਜ ਜੇ, ਕੋਈ ਆ ਕੇ ਬੈਠੂ ਤਾਂ ਉਹਨੂੰ ਡਸਟ ਦਿਖੂ ਤਾਂ ਬੁਰਾ ਨਹੀਂ ਲੱਗੂਗਾ, ਫਿਰ ਸਾਫ਼ ਹੋਊਗੀ ਤਾਂ ਅੱਛਾ ਲੱਗੂ। ਸਾਫ਼ ਚੀਜ਼ ਵੱਲ ਆਪਾਂ ਦੇਖਦੇ ਹਾਂ ਨਾ, ਆਲਾ ਦੁਆਲਾ ਆਪਣਾ ਸਾਫ਼ ਹੋਵੇ, ਆਪ ਨੂੰ ਵੀ ਅੱਛਾ ਲੱਗਦਾ, ਘਰ ਵਿੱਚ ਰਹਿਣ ਨੂੰ ਵੀ ਦਿਲ ਕਰਦਾ, ਜੀਅ ਵੀ ਲੱਗਦਾ ਸਾਰੇ ਸਾਫ਼ ਸੁਥਰਾ ਜਿਹਾ ਦੇਖ ਕੇ। ਇਸ ਤਰ੍ਹਾਂ ਮੇਰਾ ਰੂਟੀਨ ਹੁੰਦਾ, ਇੱਕ ਵਾਰ ਨਹਾਉਣ ਤੋਂ ਪਹਿਲਾਂ ਜਦੋਂ ਸਾਰਾ ਕੰਮ ਕਿਚਨ ਦਾ ਡਨ ਹੋ ਜਾਵੇ, ਇੱਕ ਵਾਰ ਘਰ ਵੱਲ ਨਿਗਾਹ ਮਾਰ ਲਓ ਵੀ ਸਾਰਾ ਕੁਛ ਅੱਛੀ ਤਰ੍ਹਾਂ ਡਨ ਹੈ, ਸਾਰੀ ਸਾਫ਼ ਸਫਾਈ ਹੈ। ਅੱਜ ਆਹ ਵਾਸ਼ ਬੇਸਿਨ ਮੈਂ ਅੱਜ ਵਾਸ਼ ਨਹੀਂ ਕੀਤਾ, ਕੱਲ੍ਹ ਕੀਤਾ ਸੀਗਾ। ਇੱਕ ਦਿਨ ਮੈਂ ਸਕਿੱਪ ਕਰ ਦਿੰਦੀ ਹੁੰਦੀ ਹਾਂ, ਜੇ ਲੱਗੇ ਗੰਦਾ ਫਿਰ ਦੋ ਦਿਨ ਲਗਾਤਾਰ ਮੈਂ ਧੋ ਵੀ ਦਿੰਦੀ ਹਾਂ, ਪਰ ਮੈਨੂੰ ਲੱਗਿਆ ਠੀਕ ਹੈ, ਲੋੜ ਨਹੀਂ, ਇੱਕ ਦਿਨ ਆਰਾਮ ਨਾਲ ਚੱਲ ਜੂ, ਫਿਰ ਮੈਂ ਕਿਹਾ ਕਿਉਂ ਪਾਣੀ 'ਚ ਹੱਥ ਮਾਰਨਾ। ਫਿਰ ਮੈਂ ਸਾਈਡਸ ਜ਼ਰੂਰ ਇਹਦੀਆਂ ਸਾਫ਼ ਕਰ ਦਿੰਦੀ ਹੁੰਦੀ, ਜਿਵੇਂ ਪਾਣੀ ਦੇ ਡਰੋਪਸ ਵਗੈਰਾ ਗਿਰਦੇ ਨੇ, ਟੈਪਸ ਅੱਛੀ ਤਰ੍ਹਾਂ ਸਾਫ਼ ਕਰ ਦਿੰਦੀ ਕੱਪੜਾ ਮਾਰ ਕੇ, ਇੰਨਾ ਕੁ ਸਾਫ਼ ਸਫਾਈ ਕਰ ਦਿੰਦੀ ਹੁੰਦੀ ਹਾਂ। ਅਤੇ ਹੁਣ ਦੁਪਹਿਰ ਦਾ ਟਾਈਮ ਸੀ, ਮੈਂ ਆਈ ਸੀ ਵਾਸ਼ਿੰਗ ਏਰੀਆ ਵਿੱਚ, ਅੱਜ ਇਹਦੀ ਮੈਂ ਕਰਨੀ ਸੀ ਸਫਾਈ, ਕਿਉਂਕਿ ਝਾੜੂ ਪੋਚਾ ਇਹਦੇ ਵਿੱਚ ਮੈਂ ਕਰਦੀ ਹੁੰਦੀ ਹਾਂ, ਮੀਨਸ ਮਸ਼ੀਨਾਂ ਦੇ ਨੀਚੇ ਨੀਚੋਂ ਸਫਾਈ ਮੈਂ ਕਰਦੀ ਹੁੰਦੀ ਹਾਂ। ਊਂ ਜੇ ਹੈਲਪਰ ਨੂੰ ਮੈਂ ਕਹਿ ਤਾ ਵੀ ਮਸ਼ੀਨਾਂ ਦੇ ਨਾ ਅੱਗੇ ਅੱਗੇ ਖਾਲੀ ਜਗ੍ਹਾ 'ਚ ਵੀ ਝਾੜੂ ਪੋਚਾ ਲਗਾ ਦੇ, ਫਿਰ ਉਹ ਕਰ ਦਿੰਦੀ ਹੁੰਦੀ ਹੈ। ਪਰ ਹੁਣ ਅੱਜ ਅੱਛੀ ਤਰ੍ਹਾਂ ਹੀ ਡੀਪ cleaning ਕਹਿ ਲਓ ਮੈਂ ਕਰੂੰਗੀ, ਤਾਂ ਫਿਰ ਮੈਂ ਖੁਦ ਹੀ ਕਰੂੰਗੀ ਅੱਜ ਇਹਦੀ। ਪਹਿਲਾਂ ਲਗਾਉਂਗੀ ਫਲੋਰ 'ਤੇ ਝਾੜੂ, ਨੀਚੋਂ ਮਸ਼ੀਨਾਂ ਦੇ ਨੀਚੋਂ ਵੀ ਅੱਛੀ ਤਰ੍ਹਾਂ ਝਾੜੂ ਲਗਾ ਕੇ ਕੂੜਾ ਕੱਢਿਆ। ਕਾਫੀ ਜ਼ਿਆਦਾ ਡਸਟ, ਜਾਲੇ ਜਿਹੇ, ਮੱਛਰੀ ਜਿਹੀ ਜਿਹੜੀ ਮਰੀ ਪਈ ਸੀ, ਕਾਫੀ ਕੁਛ ਜਿਹਾ ਨਿਕਲਿਆ। ਅੱਛੀ ਤਰ੍ਹਾਂ ਲਗਾਉਂਗੀ ਝਾੜੂ, ਝਾੜੂ ਲਗਾ ਕੇ ਫਿਰ ਅੱਛੀ ਤਰ੍ਹਾਂ ਟਾਈਲਸ ਵਾਈਪ ਕਰੂੰਗੀ, ਕਿਉਂਕਿ ਇਸ ਇਹ ਏਰੀਆ ਨਾ ਡਰਾਈ ਰਹਿੰਦਾ, ਜਿਵੇਂ ਕਹਾਂ ਵੈਟ ਗਿੱਲਾ ਕੁਛ ਨਹੀਂ, ਇਹਦੇ ਵਿੱਚ ਪਾਣੀ ਪੂਣੀ ਡੁੱਲਣ ਵਾਲਾ ਕੋਈ ਸਿਸਟਮ ਨਹੀਂ ਹੈਗਾ ਵੀ ਪਾਣੀ ਗਿਰਦਾ ਫਲੋਰ 'ਤੇ, ਬਿਲਕੁਲ ਵੀ ਨਹੀਂ ਕਿਤੇ ਪਾਣੀ ਆਉਂਦਾ। ਅਤੇ ਡਰਾਈ ਏਰੀਆ, ਟਾਈਲਸ 'ਤੇ ਬਿਲਕੁਲ ਕੋਈ ਛਿੱਟਾ ਨਹੀਂ ਪਾਣੀ ਦਾ, ਕੁਛ ਨਹੀਂ, ਬਸ ਇੱਕ ਵਾਰ ਸਿਰਫ ਗਿੱਲੇ ਕੱਪੜੇ ਨਾਲ ਟਾਈਲਸ ਵਾਈਪ ਕਰ ਦੂੰਗੀ। ਉੱਪਰ ਇੱਕ ਲੱਕੜ 'ਤੇ ਤਾਂ ਸ਼ੈਲਫ ਲਗਾਈ ਹੋਈ ਹੈ ਕੁਛ ਨਾ ਕੁਛ ਆਪਣਾ ਸਮਾਨ ਰੱਖਣ ਵਾਸਤੇ, ਅਤੇ ਸ਼ੈਲਫ ਵੀ ਅੱਛੀ ਤਰ੍ਹਾਂ ਮੈਂ ਕਲੀਨ ਕਰੂੰ ਕੱਪੜਾ ਮਾਰ ਕੇ, ਟਾਈਲਸ 'ਤੇ ਵੀ ਕੱਪੜਾ ਮਾਰ ਦੂੰ ਗਿੱਲਾ ਕੱਪੜਾ ਨਿਚੋੜ ਕੇ, ਤਾਂ ਕਿ ਜਿਹੜੀ ਡਸਟ ਹੈਗੀ ਟਾਈਲਸ 'ਤੇ ਉਹ ਸਾਫ਼ ਹੋ ਜੇ, ਕਿਉਂਕਿ ਆਪਾਂ ਇਹਨਾਂ ਨੂੰ ਧੋ ਨਹੀਂ ਸਕਦੇ ਹੈਗੇ, ਧੋਣਾ ਪੋਸੀਬਲ ਨਹੀਂ ਹੈਗਾ, ਅੰਦਰ ਮਸ਼ੀਨਾਂ ਪਈਆਂ ਅਤੇ ਗਿੱਲੇ ਕੱਪੜੇ ਨਾਲ ਵਧੀਆ ਸਾਫ਼ ਹੋ ਜਾਊਗਾ। ਕਾਫੀ ਟਾਈਮ ਬਾਅਦ ਮੈਂ ਅੱਜ ਸਫਾਈ ਕਰ ਰਹੀ ਹਾਂ ਆਹ ਵਾਲੇ ਏਰੀਏ ਦੀ, ਕਾਫੀ ਟਾਈਮ ਬਾਅਦ ਡੀਪ cleaning ਕਾਫੀ ਟਾਈਮ ਬਾਅਦ ਕਰ ਰਹੀ ਹਾਂ। ਨਹੀਂ ਥੋੜ੍ਹਾ ਬਹੁਤਾ ਤਾਂ ਮੈਂ ਚਲੋ ਕਰਦੀ ਰਹਿੰਦੀ ਜਦੋਂ ਕੱਪੜੇ ਵਗੈਰਾ ਧੋਣੇ ਜਾਂ ਜਿਵੇਂ ਵੀ, ਪਰ ਡੀਪ cleaning ਕਾਫੀ ਟਾਈਮ ਬਾਅਦ ਕਰ ਰਹੀ ਹਾਂ ਅੱਜ ਇਹ ਵਾਲੇ ਏਰੀਏ ਦੀ। ਅੱਛੀ ਤਰ੍ਹਾਂ ਮੈਂ ਸਾਰੀਆਂ ਵਾਲਸ 'ਤੇ ਚਾਰੇ ਪਾਸੇ ਗਿੱਲਾ ਕੱਪੜਾ ਹੀ ਮਾਰਿਆ ਸੀ, ਗਿੱਲੇ ਕੱਪੜੇ ਨਾਲ ਹੀ ਸਾਫ਼ ਕੀਤੀ ਸੀ, ਔਰ ਇਹ ਗਿੱਲੇ ਕੱਪੜੇ ਨਾਲ ਹੀ ਅੱਛੀ ਤਰ੍ਹਾਂ ਸਾਫ਼ ਹੋ ਗਏ ਬਿਲਕੁਲ। ਡਸਟ ਹੁੰਦੀ ਹੈ, ਅੱਛੀ ਤਰ੍ਹਾਂ ਸਾਫ਼ ਹੋ ਜਾਂਦੇ ਆਪਾਂ ਜੋ ਕੱਪੜਾ ਮਾਰਦੇ ਗਿੱਲਾ, ਚਮਕ ਆ ਜਾਂਦੀ ਟਾਈਲਸ, ਦੇਖੋ ਨਾਲ ਦੀ ਨਾਲ ਹੀ ਚਮਕਣ ਲੱਗ ਗਈਆਂ।
ਕਿਉਂਕਿ ਬਸ ਇਹਨਾਂ ਨੂੰ ਇੰਨੀ ਹੀ ਲੋੜ ਸੀਗੀ। ਹਾਂ, ਜੇ ਜ਼ਿਆਦਾ ਗੰਦਾ ਨੇ ਫਿਰ ਤੁਸੀਂ ਇੱਕ ਵਾਰ ਸਰਫ ਵਾਲਾ ਕੱਪੜਾ ਵੀ ਮਾਰ ਸਕਦੇ ਹੋ, ਉਹਦੇ ਬਾਅਦ ਗਿੱਲਾ ਕੱਪੜਾ ਮਾਰ ਦਿਓ, ਪਰ ਮੈਂ ਇਕੱਲਾ ਗਿੱਲਾ ਹੀ ਮਾਰਿਆ। ਅਤੇ ਹੁਣ ਸੀ ਟਾਈਮ ਪੋਚਾ ਲਾਉਣ ਦਾ ਨਾ, ਪੋਚਾ ਰਹਿ ਗਿਆ ਸੀ ਫਲੋਰ 'ਤੇ ਲਾਉਣ ਵਾਲਾ। ਅਤੇ ਅੱਛੀ ਤਰ੍ਹਾਂ ਮੈਂ ਇੱਕ ਰੋਡ 'ਤੇ ਕੱਪ ਪੋਚਾ ਚੜ੍ਹਾ ਕੇ ਵੈਨਿਟੀ ਦੇ ਨੀਚੇ, ਮਸ਼ੀਨਾਂ ਦੇ ਨੀਚੇ ਮਾਰਿਆ ਤਾਂ ਕਿ ਫਲੋਰ ਸਾਫ਼ ਹੋ ਜੇ। ਇੱਕ ਬੜਾ ਧਿਆਨ ਰੱਖਣਾ ਪੈਂਦਾ ਕਿਉਂਕਿ ਨੀਚੇ ਨਾ ਤਿੰਨ ਮਸ਼ੀਨਾਂ, ਸੋਰੀ, ਦੋ ਮਸ਼ੀਨਾਂ ਦੇ ਨੀਚੇ, ਤੀਜੀ ਵੈਨਿਟੀ ਦੇ ਨੀਚੇ ਡਰੇਨ ਵਾਲੀਆਂ ਪਾਈਪਸ ਜਾਂਦੀਆਂ ਨੇ। ਉਸ ਕਰਕੇ ਬੜੇ ਧਿਆਨ ਨਾਲ ਪੋਚਾ ਮਾਰਨਾ ਪੈਂਦਾ ਵੀ ਪਾਈਪ ਦੇ ਵਿੱਚ ਨਾ ਵੱਜੇ, ਨਹੀਂ ਸਾਰਾ ਸਿਸਟਮ ਹਿੱਲ ਜਾਣਾ ਅਤੇ ਆਪਣਾ ਕੱਪੜੇ ਧੋਣ ਦਾ ਕੰਮ ਵੀ ਖੜ੍ਹ ਜੂਗਾ। ਉੱਤੋਂ ਪਲੰਬਰ ਨੇ ਨਹੀਂ ਆਉਣਾ ਥੋੜ੍ਹੇ ਜਿਹੇ ਕੰਮ ਪਿੱਛੇ। ਤਾਂ ਕਰਕੇ ਫਿਰ ਇਸ ਉਸ ਗੱਲ ਦਾ ਬੜਾ ਧਿਆਨ ਰੱਖਣਾ ਪੈਂਦਾ ਕਿ ਕਿਸੇ ਵੀ ਡਰੇਨ ਵਾਲੀ ਪਾਈਪ ਦੇ ਵਿੱਚ ਨਾ ਪੋਚਾ ਵੱਜੇ ਜਾ ਕੇ ਕਿਤੇ ਹੋਰ ਕੰਮ ਵੱਜ ਜੇ। ਮਸ਼ੀਨਾਂ ਦੇ ਨੀਚੇ ਅੱਛੀ ਤਰ੍ਹਾਂ ਪੋਚਾ ਲਗਾਉਣ ਤੋਂ ਬਾਅਦ ਵੈਨਿਟੀ ਦੇ ਨੀਚੇ ਵੀ ਮੈਂ ਲਗਾਤਾ ਅਤੇ ਹੁਣ ਮੈਂ ਫਲੋਰ 'ਤੇ ਅੱਛੀ ਤਰ੍ਹਾਂ ਸਾਰਾ ਕਰ ਦੂੰਗੀ ਸਾਫ਼। ਤਿੰਨ ਵਾਰ ਮੈਂ ਪੋਚਾ ਲਗਾਇਆ, ਦੋ ਵਾਰ ਮੈਂ ਇਹਦਾ ਪਾਣੀ ਬਦਲਿਆ ਤਾਂ ਫਲੋਰ ਅੱਛੀ ਤਰ੍ਹਾਂ ਸਾਫ਼ ਹੋ ਜਦ ਤੱਕ ਪੂਰਾ ਸਾਫ਼ ਪਾਣੀ ਨਿਕਲਿਆ। ਮੈਂ ਦੋ ਤਿੰਨ ਤਿੰਨ ਵਾਰ ਪੋਚਾ ਲਗਾਇਆ ਅਤੇ ਰੰਗ ਹੀ ਨਾ ਚੇਂਜ ਹੋ ਗਿਆ ਫਲੋਰ ਦਾ। ਪਹਿਲਾਂ ਬੜਾ ਮਸ਼ੀਨਾਂ ਦੇ ਨੀਚੇ ਨੀਚੇ ਬੜਾ ਗੰਦਾ ਜਿਹਾ ਏਰੀਆ ਲੱਗ ਰਿਹਾ ਸੀਗਾ।
ਲਓ ਜੀ, ਆਪਣਾ ਵਾਸ਼ਿੰਗ ਏਰੀਆ ਹੋ ਗਿਆ ਕਲੀਨ, ਟਾਈਲਾਂ ਵੀ ਕਲੀਨ ਹੋ ਗਈਆਂ, ਸਾਫ਼ ਕਰਤੇ, ਚਮਕ ਗਈ ਬਿਲਕੁਲ ਹੀ। ਤੇ ਨੀਚੋਂ ਫਲੋਰ ਵੀ ਸਾਫ਼ ਹੋ ਗਿਆ। ਬਹੁਤ ਗੰਦਾ ਸੀ, ਮਸ਼ੀਨਾਂ ਦੇ ਨੀਚੋਂ ਤਾਂ ਖਾਸ ਕਰਕੇ ਗੰਦਾ ਸੀਗਾ। ਅੱਗੇ ਅੱਗੇ ਤਾਂ ਫੇਰ ਵੀ ਸਾਫ਼ ਸਫਾਈ ਹੋਈ ਸੀ, ਨੀਚੋਂ ਬਹੁਤ ਚਿੱਟਾ ਚਿੱਟਾ ਹੋਇਆ ਪਿਆ ਸੀ, ਜਿਵੇਂ ਸਾਬਣ ਵਾਲਾ ਪਾਣੀ ਜੰਮਿਆ ਪਿਆ ਹੋਵੇ। ਪਰ ਪਾਣੀ ਤਾਂ ਖੈਰ ਕਿਤੇ ਆਉਂਦਾ ਨਹੀਂ ਬਾਹਰ, ਡਰੇਨ ਤੋਂ ਬਾਹਰ ਤਾਂ ਆਉਂਦਾ ਨਹੀਂਗਾ। ਤੇ ਫਲੋਰ ਵੀ ਹੋ ਗਿਆ ਸਾਫ਼। ਦੋ ਤਿੰਨ ਵਾਰ ਮੈਂ ਪੋਚਾ ਲਾਇਆ, ਤਿੰਨ ਵਾਰ ਪਾਣੀ ਬਦਲਿਆ। ਮੈਂ ਕਿਹਾ ਚਲੋ ਫਿਰ ਪੋਚਾ ਰੋਜ਼ ਰੋਜ਼ ਨਹੀਂ ਲੱਗਦਾ, ਅੱਛੀ ਤਰ੍ਹਾਂ ਹੀ ਲਗਾਤਾ ਅੱਜ।
ਐਂਡ ਹੁਣ ਇੱਧਰ ਜਦੋਂ ਮੈਂ ਵਾਸ਼ਿੰਗ ਏਰੀਆ 'ਚ ਆਈ ਨਾ ਸਫਾਈ ਕਰਨ, ਮੇਰੇ ਯਾਦ ਆਏ ਵੀ ਮੈਂ ਸਵੇਰੇ ਡਸਟਿੰਗ ਵਾਲੇ ਕੱਪੜੇ ਭਿਉਂਤੇ ਸੀ, ਪਰ ਮੈਂ ਧੋਤੇ ਨਹੀਂ ਹੈਗੇ। ਫਿਰ ਮੈਂ ਕਿਹਾ ਚਲੋ ਇਹ ਵੀ ਮੈਂ ਕੱਪੜੇ ਕੁੱਟ ਕੇ ਮੈਂ ਸੁੱਕਣੇ ਪਾ ਦਿੰਦੀ ਹਾਂ, ਧੋਣੇ ਭੁੱਲ ਗਈ, ਭਿਉਂਤੇ ਪਏ ਸੀ ਸਵੇਰੇ ਸਰਫ ਵਿੱਚ ਮੈਂ ਭਿਉਂਤੇ ਸੀ। ਮੈਂ ਕਿਹਾ ਚਲੋ ਮੈਂ ਇਹਨਾਂ ਨੂੰ ਕੁੱਟ ਦੂੰਗੀ, ਪਰ ਭੁੱਲ ਗਈ। ਦੇਖ ਕੇ ਮੇਰੇ ਹੁਣ ਯਾਦ ਆ ਗਿਆ, ਕਿਉਂਕਿ ਕੱਲ੍ਹ ਮੈਂ ਕਿਚਨ ਸਾਫ਼ ਕਰੀ ਸੀ, ਉਹਦੇ ਡਸਟਿੰਗ ਵਾਲੇ ਕੱਪੜੇ ਹੈਗੇ ਸੀਗੇ, ਦੋ ਚਾਰ ਹੋਰ ਵੀ ਸੀਗੇ। ਮੈਂ ਸਰਫ ਪਾ ਕੇ ਨਾ ਕੋਸੇ ਪਾਣੀ 'ਚ ਇੱਧਰ ਬਾਲਟੀ 'ਚ ਭਿਉਂ ਕੇ ਰੱਖ ਦਿੰਦੀ ਉਹਨੂੰ ਕੁਛ ਟਾਈਮ ਲਈ, ਫਿਰ ਥਾਪੀ ਨਾਲ ਹਲਕਾ ਜਿਹਾ ਕੁੱਟ ਦਿੰਦੀ ਹੁੰਦੀ ਹਾਂ ਅਤੇ ਇੰਨੇ ਕੁ ਨਾਲ ਹੀ ਵਧੀਆ ਇਹ ਸਾਫ਼ ਹੋ ਜਾਂਦਾ। ਫਿਰ ਮੈਂ ਕਿਹਾ ਚਲੋ ਇਹ ਵੀ ਧੋ ਕੇ ਮੈਂ ਪਾ ਦਾਂ ਸੁੱਕਣੇ। ਅਤੇ ਹੁਣ ਹੋ ਗਿਆ ਸੀ ਮੇਰਾ ਲੰਚ ਟਾਈਮ ਅਤੇ ਸਾਗ ਨਾਲ ਮੈਂ ਖਾ ਰਹੀ ਸੀ ਫੁਲਕਾ। ਅੱਜ ਮੈਂ ਤਾਜ਼ਾ ਗਰਮ ਫੁਲਕਾ ਬਣਾਇਆ, ਥੋੜ੍ਹਾ ਜਿਹਾ ਬਾਜਰੇ ਦਾ ਅਤੇ ਕਣਕ ਦਾ ਆਟਾ ਮਿਕਸ ਕਰਕੇ ਰੋਟੀ ਬਣਾਈ ਹੈ ਅਤੇ ਸਾਗ ਵਿੱਚ ਪਾ ਲਿਆ ਕਾਫੀ ਸਾਰਾ ਘਿਓ ਅਤੇ ਕਰਦੇ ਆਪਣਾ ਲੰਚ ਇੰਜੋਏ। ਹੁਣ ਸ਼ਾਮ ਦਾ ਟਾਈਮ ਸੀ, ਮੈਂ ਚਾਹ ਪੀ ਚੁੱਕੀ ਸੀ ਆਪਣੀ। ਚਾਹ ਦੇ ਟਾਈਮ ਤੋਂ ਬਾਅਦ ਆ ਗਈ ਸੀ ਹੈਲਪਰ ਅਤੇ ਇਹਨੇ ਕਰਨੀਆਂ ਸੀ ਵਿੰਡੋ ਸਾਫ਼, ਕਰ ਰਹੀ ਸੀ ਆਪਣਾ ਕੰਮ ਇਹ।
ਅਤੇ ਨਾਲ ਨਾਲ ਮੈਂ ਵੀ ਵਿੰਡੋਜ਼ 'ਚ ਪਲਾਂਟਸ ਵਗੈਰਾ ਰੱਖ ਰਹੀ ਸੀ। ਪਹਿਲਾਂ ਮੈਂ ਚੱਕੇ, ਫਿਰ ਮੈਂ ਵਿੰਡੋਜ਼ 'ਚ ਪਲਾਂਟ ਰੱਖੇ। ਇਹ ਨਾਲ ਥੋੜ੍ਹੀ ਜਿਹੀ ਹੈਲਪ ਇਹਦੀ ਵੀ ਹੋ ਜਾਂਦੀ, ਮੈਨੂੰ ਵੀ ਚੇਂਜ ਅੱਛਾ ਲੱਗਦਾ ਵੀ ਚਲੋ ਇਹਦੇ ਕੋਲ ਗੱਲਾਂ ਬਾਤਾਂ ਕਰ ਲਓ। ਅੱਜ ਮੈਨੂੰ ਇਹ ਕਹਿੰਦੀ ਕਹਿੰਦੀ ਮੇਰਾ ਮਿੱਠਾ ਖਾਣ ਨੂੰ ਦਿਲ ਦਿਲ ਕਰ ਰਿਹਾ ਮੇਰਾ, ਇੰਝ ਹੀ ਕਰਦਾ ਮੈਂ ਪ੍ਰਸ਼ਾਦ ਖਾਵਾਂ। ਮੈਂ ਕਿਹਾ ਉਹ ਤਾਂ ਤੂੰ ਮਿੱਠਾ ਖਾਂਦੀ ਨਹੀਂ, ਜਿਹਨੂੰ ਕੋ ਘਰੇ ਮਿਠਾਈ ਆਈ ਪਈ ਹੋਵੇ ਨਾ, ਜੇ ਚਾਹ ਨਾ ਕਹੀਏ ਮਿਠਾਈ ਦੇ ਦੀਏ, ਫਿਰ ਕਹੂਗੀ ਮਿੱਠਾ ਨਹੀਂ ਮੈਂ ਖਾਣਾ, ਮੇਰਾ ਸਿਰ ਦੁਖਣ ਲੱਗ ਜੂ, ਮਿੱਠਾ ਨਾ ਮੈਨੂੰ ਦਿਓ। ਅੱਜ ਕਹਿੰਦੀ ਮੇਰਾ ਮਿੱਠਾ ਖਾਣ ਨੂੰ ਬੜਾ ਦਿਲ ਕਰ ਰਿਹਾ, ਪ੍ਰਸ਼ਾਦ ਖਾਣਾ ਮੈਂ। ਮੈਂ ਕਿਹਾ ਮੈਂ ਬਣਾ ਦਿੰਦੀ ਹਾਂ ਬਈ, ਦੱਸ ਕਿਹੜਾ ਪ੍ਰਸ਼ਾਦ ਤੂੰ ਖਾਣਾ, ਆਟੇ ਵਾਲਾ ਖਾਣਾ ਕਿ ਸੂਜੀ ਵਾਲਾ ਖਾਣਾ? ਕਹਿੰਦੀ ਕੋਈ ਬਣਾ ਦੇ। ਮੈਂ ਕਿਹਾ ਨਹੀਂ, ਮੈਂ ਬਣਾਉਂਗੀ ਤੇਰੇ ਵਾਸਤੇ ਸਪੈਸ਼ਲ ਵੀ, ਪਰ ਮੈਨੂੰ ਦੱਸ ਦੇ ਵੀ ਕਿਹੜਾ ਪ੍ਰਸ਼ਾਦ ਤੈਨੂੰ ਅੱਛਾ ਲੱਗਦਾ, ਸੂਜੀ ਵਾਲਾ ਖਾਣਾ, ਆਟੇ ਵਾਲਾ ਖਾਣਾ, ਮੈਂ ਉਹੀ ਬਣਾ ਦੂੰਗੀ। ਫਿਰ ਮੈਨੂੰ ਕਹਿੰਦੀ ਚੱਲ ਸੂਜੀ ਵਾਲਾ ਬਣਾ ਦੇ। ਪਹਿਲਾਂ ਮੈਨੂੰ ਕਹਿੰਦੀ ਨਹੀਂ ਰਹਿਣ ਦੇ, ਕਿਉਂ ਔਖੀ ਹੋਏਂਗੀ, ਖੇਚਲ ਕਰੇਂਗੀ ਮੇਰੇ ਵਾਸਤੇ। ਮੈਂ ਕਿਹਾ ਨਹੀਂ, ਪੰਜ ਮਿੰਟ ਲੱਗਣੇ ਨੇ, ਤੂੰ ਮੈਨੂੰ ਦੱਸ ਦੇ ਵੀ ਤੂੰ ਕਿਹੜਾ ਖਾਣਾ। ਫਿਰ ਕਹਿੰਦੀ ਚੱਲ ਸੂਜੀ ਵਾਲਾ ਬਣਾ ਦੇ। ਮੈਂ ਕਿਹਾ ਚੰਗਾ, ਸੂਜੀ ਵਾਲਾ ਬਣਾ ਦਿੰਦੀ ਹਾਂ। ਫਿਰ ਮੈਂ ਇਹਦੇ ਲਈ ਬਣਾਇਆ ਪ੍ਰਸ਼ਾਦ। ਪਲਾਂਟਸ ਰੱਖਤੇ ਵਿੰਡੋ ਵਿੱਚ, ਕਰਤੇ ਸੈੱਟ। ਅਤੇ ਫਿਰ ਉਸ ਤੋਂ ਬਾਅਦ ਅੰਦਰ ਆ ਕੇ ਮੈਂ ਬਣਾ ਲਿਆ ਸੀ ਸੂਜੀ ਦਾ ਪ੍ਰਸ਼ਾਦ। ਮੈਂ ਕਿਹਾ ਚਲੋ ਜਿਹੜਾ ਦਿਲ ਕਰਦਾ ਖਾਣ ਨੂੰ, ਕੋਈ ਗੱਲ ਨਹੀਂ, ਆਪਾਂ ਕਰਕੇ ਦੇ ਦੇਣਾ। ਵਾਹਿਗੁਰੂ ਦਿੱਤਾ ਹੋਇਆ ਸਾਰਾ ਕੁਛ ਹੀ ਘਰੇ, ਕਿਸੇ ਚੀਜ਼ ਦੀ ਕਮੀ ਨਹੀਂ। ਪ੍ਰਸ਼ਾਦ ਦੀ ਕੀ ਗੱਲ, ਮੈਂ ਕਰਕੇ ਦੇ ਦਿੰਦੀ ਹਾਂ। ਅਤੇ ਬਣਾ ਲਿਆ ਸੂਜੀ ਦਾ ਪ੍ਰਸ਼ਾਦ। ਬਣਾਇਆ ਮੈਂ ਥੋੜ੍ਹਾ, ਕਿਉਂਕਿ ਅਸੀਂ ਤਾਂ ਮਿੱਠਾ ਕਿਸੇ ਨੇ ਖਾਣਾ ਹੀ ਨਹੀਂ, ਮਨ ਹੀ ਨਹੀਂ ਹੈਗਾ ਖਾਣ ਦਾ। ਅਤੇ ਉਸ ਤੋਂ ਬਾਅਦ ਡਿਨਰ ਵਿੱਚ ਮੈਂ ਬਣਾ ਲਈ ਸੀ ਪਨੀਰ ਦੀ ਭੁਰਜੀ। ਸਬਜ਼ੀ ਮੇਰੇ ਕੋਲ, ਸੋਰੀ, ਸਾਗ ਵੀ ਪਿਆ ਸੀ। ਮੈਂ ਕਿਹਾ ਚਲੋ ਇੱਕ ਪਨੀਰ ਦੀ ਭੁਰਜੀ ਬਣਾ ਲੈਂਦੇ ਹਾਂ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।